ਹੈ ਉਹ ਪ੍ਰਤੀਤ ਕਰਨ ਲੱਗ ਗਿਆ। ਉਹ ਪਰਮਾਤਮਾ ਹਰੇਕ ਜਗ੍ਹਾ ਦੇ ਉੱਤੇ ਮੇਰੇ ਨਾਲ ਸਹਾਈ ਹੋਇਆ, ਹਰੇਕ ਸਥਾਨ ਦੇ ਉੱਤੇ ਪਰਮਾਤਮਾ ਮੇਰੇ ਨਾਲ ਆ ਕੇ ਖੜ ਗਿਆ। ਗੁਰ ਕਾ ਸ਼ਬਦ ਰਖਵਾਰੇ ਚੌਂਕੀ ਚੌਗਿਰਦ ਹਮਾਰੇ। ਉਸ ਪਰਮਾਤਮਾ ਨੇ ਮੇਰੇ ਆਲੇ ਦੁਆਲੇ ਇੱਕ ਮਾਨੋ ਕਿ ਚੌਂਕੀ ਬਣਾ ਲਈ। ਤੇ ਚੌਂਕੀ ਦਾ ਅਰਥ ਇਹ ਹੈ ਤੇ ਚੌਂਕੀ ਕਦੇ ਆਪਣੇ ਇਲਾਕੇ ਵਿੱਚ ਕਦੇ ਕੋਈ ਨੁਕਸਾਨ ਨਹੀਂ ਹੋਣ ਦਿੰਦੀ, ਚੌਂਕੀ ਰੱਖਿਆ ਕਰਕੇ ਰੱਖਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀਓ, ਤੁਹਾਡੇ ਸ਼ਬਦ ਦੇ ਨਾਲ ਮੈਂ ਜੁੜਿਆ, ਤੁਹਾਡਾ ਸ਼ਬਦ ਜਿਹੜਾ ਹੈ, ਤੁਹਾਡੀ ਗੁਰੂ ਦੀ ਬਾਣੀ ਦੀ ਵਿਚਾਰ ਜਿਹੜੀ ਹੈ, ਉਹ ਮੇਰੇ ਵਾਸਤੇ ਇੱਕ ਰਖਵਾਲਾ ਬਣ ਗਈ। ਗੁਰ ਕਾ ਸ਼ਬਦ ਰਖਵਾਰੇ ਚੌਂਕੀ ਚੌਗਿਰਦ ਹਮਾਰੇ। ਇੱਕ ਨਹੀਂ, ਦੋ ਨਹੀਂ, ਚਾਰੇ ਪਾਸੇ ਤੇਰੀਆਂ ਸ਼ਬਦ ਦੀਆਂ ਚੌਂਕੀਆਂ ਜਿਹੜੇ ਹਨ ਮੇਰੇ ਵਾਸਤੇ ਰਖਵਾਲਾ ਬਣ ਕੇ ਖੜ ਗਈਆਂ। ਮੈਂ ਆਪਣੀ ਮੱਤ ਦੇ ਨਾਲ, ਆਪਣੀ ਸਮਝ ਦੇ ਨਾਲ ਕਿਸੇ ਮੁਸੀਬਤ ਵਿੱਚੋਂ ਨਿਕਲਣਾ ਚਾਹਿਆ ਤੇ ਗੁਰੂ ਜੀਓ ਤੁਹਾਡੇ ਬਾਣੀ ਦੇ ਸ਼ਬਦ ਨੇ ਮੇਰੀ ਰਖਵਾਲੀ ਕੀਤੀ। ਲਾਲਚ ਮੇਰੇ ਉੱਤੇ ਭਾਰੀ ਹੋਇਆ, ਗੁਰੂ ਦੇ ਸ਼ਬਦ ਦੇ ਨਾਲ ਮੈਂ ਜੁੜਿਆ, ਗੁਰੂ ਦੇ ਸ਼ਬਦ ਨੇ ਮੇਰੀ ਰਖਵਾਲੀ ਕੀਤੀ। ਮਹਾਰਾਜ ਮੈਂ ਕ੍ਰੋਧੀ ਹੋ ਗਿਆ, ਕ੍ਰੋਧੀ ਹੋ ਕੇ ਮੈਂ ਆਪਣੇ ਆਪ ਤੋਂ ਬਾਹਰ ਹੋ ਕੇ ਆਪਣਾ ਨੁਕਸਾਨ ਕਰਨ ਲੱਗਿਆ ਸੀ। ਮੈਂ ਗੁਰੂ ਦੇ ਸ਼ਬਦ ਨੂੰ ਫਿਰ ਸੁਣਿਆ, ਗੁਰੂ ਦੇ ਸ਼ਬਦ ਨਾਲ ਸਾਂਝ ਪਾਈ, ਉਸ ਚੌਂਕੀ ਨੇ ਫਿਰ ਮੇਰੀ ਆ ਕੇ ਰੱਖਿਆ ਕੀਤੀ, ਮੈਨੂੰ ਕ੍ਰੋਧ ਤੋਂ ਬਚਾਇਆ, ਮੈਨੂੰ ਹੰਕਾਰ ਤੋਂ ਬਚਾਇਆ, ਮੈਨੂੰ ਲਾਲਚ ਤੋਂ ਬਚਾਇਆ। ਯਾਦ ਰੱਖਣਾ, ਜਿੱਦਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਣੇ ਹਿਰਦੇ ਘਰ ਦੇ ਅੰਦਰ ਵਸਿਆ ਹੋਇਆ ਦੇਖਣ ਲੱਗੇ, ਜਿੱਦਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਆਪਣੇ ਹਿਰਦੇ ਵਿੱਚ ਕਹਿਣ ਲੱਗੇ, ਮਹਾਰਾਜ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਉਹ ਕੇਵਲ ਅਸਥਾਨ ਦੇ ਨਾਲ ਨਾ ਜੋੜ ਕੇ ਦੇਖੀਏ, ਉਹ ਕੇਵਲ ਜਗ੍ਹਾ ਦੇ ਨਾਲ ਨਾ ਜੋੜ ਕੇ ਦੇਖੀਏ, ਉਹ ਆਪਣੇ ਹਿਰਦੇ ਘਰ ਦੇ ਅੰਦਰ ਉਸ ਸ਼ਬਦ ਨੂੰ ਜੋੜ ਕੇ ਦੇਖੀਏ। ਮਹਾਰਾਜ ਹਰਿਆਵਲ, ਹਰਿਆਵਲ ਦਾ ਅਰਥ ਕੀ ਹੈ? ਕਿ ਸੁੱਕਿਆ ਹੋਇਆ, ਨਾਸ਼ਵਾਨ ਹੋਇਆ ਅਸਥਾਨ ਜਿਹੜਾ ਹੈ, ਜਦੋਂ ਪਾਣੀ ਦੀ ਬੂੰਦ ਪੈਂਦੀ ਹੈ ਉਹਨੂੰ ਪਾਣੀ ਮਿਲਦਾ, ਹਰਿਆਵਲਾ ਹੋ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ, ਮੈਂ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋ ਕੇ ਆਪਣੇ ਆਪ ਦੀ ਜ਼ਿੰਦਗੀ ਨੂੰ ਮੈਂ ਮੁਰਝਾ ਕੇ ਬੈਠਾ ਸੀ, ਤੇ ਤੁਸੀਂ ਮੇਰੇ ਸ਼ਬਦ ਦਾ ਪ੍ਰਕਾਸ਼ ਕੀਤਾ ਅੰਦਰ। ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ। ਮੇਰਾ ਹਿਰਦਾ, ਹਿਰਦੇ ਰੂਪੀ ਕੌਲ ਫੁੱਲ ਜਿਹੜਾ ਹੈ ਉਹ ਖਿੜ ਗਿਆ, ਜਿੱਥੇ ਮੇਰਾ ਸਤਿਗੁਰੂ ਬੈਠਾ ਆਏ। ਮਾਫ ਕਰਿਓ, ਅਸੀਂ ਆਪਣੇ ਘਰ ਦੇ ਵਿੱਚ ਜੇਕਰ ਕੋਈ ਕਿਸੇ ਕੋਠੀ ਦਾ ਘਰ ਦਾ ਮਹੂਰਤ ਕਰਾਏ ਨਾ, ਚਲੋ ਮਹੂਰਤ ਸ਼ਬਦ ਵਰਤ ਲਿੱਤਾ, ਗ੍ਰਹਿ ਪ੍ਰਵੇਸ਼ ਕਰਾਏ, ਤੇ ਆਪਣੇ ਘਰ ਵਿੱਚ ਅਸੀਂ ਕਹਿੰਦੇ ਹਾਂ ਮਹਾਰਾਜ, ਰਾਗੀ ਸਿੰਘ ਨੂੰ ਕਹਿੰਦੇ ਕਿ ਮਹਾਰਾਜ ਦੀ ਬਾਣੀ ਦਾ ਆਹ ਸ਼ਬਦ ਜ਼ਰੂਰ ਗਾਇਨ ਕਰਿਓ। ਕਿਹੜਾ ਜੀ? ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ।
ਪੁੱਤ ਦਾ ਵਿਆਹ ਕਰਾਇਆ, ਆਹ ਸ਼ਬਦ ਜ਼ਰੂਰ ਗਾਇਨ ਕਰਿਓ, ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ। ਤੇ ਮਾਫ ਕਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਪ੍ਰਕਾਸ਼ ਡਰਾਇੰਗ ਰੂਮ 'ਚ ਕਰਾਉਂਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਪ੍ਰਕਾਸ਼ ਆਪਣੇ ਘਰ ਦੇ ਹਾਲ ਦੇ ਵਿੱਚ ਕਰਾਉਂਦੇ ਹਾਂ। ਦੁੱਖ ਉਦੋਂ ਲੱਗਦਾ ਜਦੋਂ ਵੀਹ ਮਿੰਟ ਦਾ ਸ਼ਬਦ ਪੜ੍ਹ ਕੇ ਕਿ ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਮਾਫ ਕਰਿਓ, ਅਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਸਵਾਰੀ ਆਪਣੇ ਨਿਜ ਆਸਣ ਸਥਾਨਾਂ ਵੱਲ ਆਉਂਦੀ ਹੈ, ਉਸੇ ਵੇਲੇ ਗੋਲ ਟੇਬਲ ਰੱਖ ਕੇ ਉੱਥੇ ਸ਼ਰਾਬ ਦੀਆਂ ਬੋਤਲਾਂ ਖੋਲੀਆਂ ਜਾਂਦੀਆਂ ਹਨ। ਫਿਰ ਉੱਥੇ ਬਾਣੀ ਦੀ ਨਿਰਾਦਰੀ ਨਹੀਂ। ਅਸੀਂ ਕਹਿੰਦੇ ਮਹਾਰਾਜ ਜਿੱਥੇ ਤੁਹਾਡਾ ਪ੍ਰਕਾਸ਼ ਹੋ ਜਾਏ ਉੱਥੇ ਹਰਿਆਲੀ ਹੋ ਜਾਂਦੀ ਹੈ, ਉੱਥੇ ਮੁਰਝਾਏ ਹੋਏ ਲੋਕ ਜਿਹੜੇ ਹਨ ਉਹ ਵੀ ਖਿੜ ਜਾਂਦੇ ਨੇ। ਤੇ ਮਹਾਰਾਜ ਆ ਮੈਂ ਕਿਹੜੇ ਪਾਸੇ ਤੁਰ ਪਿਆ, ਤੁਸੀਂ ਮੇਰੇ ਘਰ ਦੇ ਅੰਦਰ ਆ ਕੇ ਹਰਿਆਲੀ ਕਰਨ ਵਾਸਤੇ ਆਏ, ਸਾਨੂੰ ਖਿੜਾਉਣ ਵਾਸਤੇ ਆਏ, ਤੇ ਮਹਾਰਾਜ ਆ ਮੈਂ ਨਸ਼ਿਆਂ 'ਚ ਪੈ ਕੇ ਮੈਂ ਆਪਣੇ ਆਪ ਨੂੰ ਫਿਰ ਮੁਰਝਾ ਦਿੱਤਾ। ਤੇ ਫਿਰ ਅਸੀਂ ਰੋਂਦੇ ਹਾਂ ਜੀ, ਮੈਂ ਰੱਬ ਦਾ ਪਤਾ ਨਹੀਂ ਕਿਹੜਾ ਮਾੜਾ ਕਰ ਦਿੱਤਾ, ਮੈਂ ਰੱਬ ਦਾ ਪਤਾ ਨਹੀਂ ਕੀ ਗਲਤ ਕਰ ਦਿੱਤਾ, ਰੱਬ ਨੇ ਮੇਰੇ ਨਾਲ ਐਂ ਕੀਤਾ। ਨਾ, ਜੇਕਰ ਗੁਰੂ ਦੇ ਸ਼ਬਦ ਨੂੰ ਤੂੰ ਸੁਣਿਆ ਹੁੰਦਾ, ਗੁਰੂ ਦੇ ਸ਼ਬਦ ਨੂੰ ਤੂੰ ਵਿਚਾਰਿਆ ਹੁੰਦਾ, ਜੇਕਰ ਤੇਰੇ ਮਨ ਦੀ ਭਾਵਨਾ ਹੀ ਇਹ ਹੁੰਦੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਤੁਹਾਡੇ ਚਰਨ ਆਪਣੇ ਘਰ ਦੇ ਵਿੱਚ ਮੈਂ ਪਰਸਨ ਹੀ ਤਾਂ ਜਾ ਰਿਹਾ, ਕਿਉਂ ਮੈਨੂੰ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਖੇੜੇ ਤੇ ਆਨੰਦ ਚਾਹੀਦਾ। ਤੇ ਮਾਲਕ ਆਖਣ ਲੱਗੇ ਆਨੰਦ ਚਾਹੀਦਾ ਹੁੰਦਾ ਤਾਂ ਤੂੰ ਮੇਰੇ ਸ਼ਬਦ ਨੂੰ ਆਪਣੇ ਹਿਰਦੇ ਘਰ ਦੇ ਅੰਦਰ ਪ੍ਰਕਾਸ਼ ਕਰਦਾ, ਤੂੰ ਮੇਰੇ ਸ਼ਬਦ ਨੂੰ ਇੱਧਰੋਂ ਸੁਣ ਕੇ ਇੱਧਰੋਂ ਕੱਢਦਾ ਨਾ। ਆਪਣੇ ਘਰਾਂ 'ਚ ਪਾਠ ਇਸ ਕਰਕੇ ਨਾ ਕਰੀਏ ਕਿ ਜੇਕਰ ਨਾ ਕਰਾਇਆ ਤਾਂ ਲੋਕੀ ਕੀ ਕਹਿਣਗੇ ਕਿ ਘਰ 'ਚ ਪਾਠ ਨਹੀਂ ਕਰਾਇਆ, ਘਰ ਦੇ ਅੰਦਰ ਕੋਈ ਕੀਰਤਨ ਨਹੀਂ ਕਰਾਇਆ। ਮਾਫ ਕਰਿਓ, ਅਸੀਂ ਇਹ ਫਾਰਮੈਲਟੀਆਂ ਤੋਂ ਉੱਠ ਕੇ ਮਾਲਕ ਦੇ ਸ਼ਬਦ ਦੇ ਨਾਲ ਜੁੜਨਾ ਸ਼ੁਰੂ ਕਰੀਏ। ਮਾਲਕ ਆਖਣ ਜਿੱਦਣ ਮੇਰੇ ਸ਼ਬਦ ਦੇ ਨਾਲ ਤੂੰ ਜੁੜਿਆ, ਪਹਿਲੀ ਗੱਲ ਤੇ ਇਹ ਮੈਂ ਤੈਨੂੰ ਕਦੇ ਮੁਰਝਾਉਣ ਨਹੀਂ ਦਿਆਂਗਾ, ਤੈਨੂੰ ਕਦੇ ਮੈਂ ਨੈਗੇਟਿਵਿਟੀ ਵਿੱਚ ਕਦੇ ਜਾਣ ਨਹੀਂ ਦਿਆਂਗਾ। ਅੱਜ ਜਿੰਨਾ ਇਨਸਾਨ ਦੀ ਦੌੜ ਹੈ, ਭਾਵੇਂ ਕਿਸੇ ਧਰਮ ਨੂੰ ਮੰਨ ਰਿਹਾ ਹੋਏ, ਕਿਸੇ ਮਜ਼ਹਬ ਨੂੰ ਮੰਨ ਰਿਹਾ ਹੋਏ, ਉੱਥੇ ਦੋ ਚੀਜ਼ਾਂ ਇਕੱਠੀਆਂ ਨੇ, ਉਹ ਇਨਸਾਨ ਤੇ ਇਨਸਾਨ ਦੇ ਨਾਲ ਉਹਦਾ ਸਟ੍ਰੈਸ ਤੇ ਉਹਦਾ ਡਿਪਰੈਸ਼ਨ। ਤੇ ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦਾ ਹੋਏਗਾ, ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਲੜ ਲੱਗ ਕੇ ਆਪਣੇ ਗੁਰੂ ਸਾਹਿਬਾਨ ਦੇ ਇਤਿਹਾਸ ਨੂੰ ਮੰਨਦਾ ਹੋਏਗਾ, ਯਾਦ ਰੱਖਣਾ ਉੱਥੇ ਦੋ ਚੀਜ਼ਾਂ ਕਦੇ ਇਕੱਠੀਆਂ ਨਹੀਂ ਹੋ ਸਕਦੀਆਂ, ਸਿੱਖ ਅਤੇ ਡਿਪਰੈਸ਼ਨ। ਜਿੱਥੇ ਸਿੱਖ ਹੋਏਗਾ ਉੱਥੇ ਡਿਪਰੈਸ਼ਨ ਨਹੀਂ ਹੋਏਗਾ, ਜਿੱਥੇ ਡਿਪਰੈਸ਼ਨ ਹੋਏਗਾ ਉੱਥੇ ਕਦੇ ਸਿੱਖ ਨਹੀਂ ਹੋਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਜੀਵਨ ਨੂੰ ਪੜ੍ਹੀਏ, ਪੰਚਮ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਜੀਵਨ ਨੂੰ ਪੜ੍ਹੀਏ। ਮਹਾਰਾਜ ਆਖਣ ਲੱਗੇ ਜਿੱਦਣ ਮੇਰੀ ਤੂੰ ਬਾਣੀ ਦੇ ਨਾਲ ਜੁੜਿਆ ਤੇ ਪਹਿਲੀ ਗੱਲ ਤੇ ਇਹ ਤੈਨੂੰ ਕਦੇ ਮੁਰਝਾਉਣ ਨਹੀਂ ਦਿਆਂਗਾ, ਦੂਸਰੀ ਗੱਲ ਇਹ ਤੂੰ ਮੇਰੇ ਸ਼ਬਦ ਨੂੰ ਆਪਣੀ ਜ਼ਿੰਦਗੀ ਦਾ ਰਖਵਾਰਾ ਬਣਾ ਕੇ ਰੱਖ ਲਈ। ਤੇ ਗੁਰਦੇਵ ਕਹਿਣ ਲੱਗੇ ਤੇਰੀ ਜ਼ਿੰਦਗੀ ਅੰਦਰ ਕੋਈ ਵੀ ਐਸਾ ਕੋਈ ਸਮਾਂ ਆਏ ਮੈਂ ਤੇਰੀ ਕਦੇ ਪਿੱਠ ਨਹੀਂ ਲੱਗਣ ਦਿਆਂਗਾ। ਗੁਰਦੇਵ ਕਹਿਣ ਲੱਗੇ ਗੁਰਪੂਰੈ ਚਰਨੀ ਲਾਇਆ। ਉਸ ਪਰਮਾਤਮਾ ਨੇ ਮੈਨੂੰ ਆਪਣੇ ਚਰਨਾਂ ਦੇ ਨਾਲ ਲਾਇਆ। ਸੋਰਠ ਰਾਗ ਦੀ ਇਹ ਬਾਣੀ ਦਾ ਸ਼ਬਦ ਛੇ ਸੌ ਤੇਈ ਅੰਕ ਦੇ ਉੱਤੇ ਪੜ੍ਹ ਕੇ ਦੇਖੀਏ। ਕੱਲੀ ਸੁਖਮਨੀ ਸਾਹਿਬ ਦੀ ਬਾਣੀ ਨੂੰ ਅਸੀਂ ਪੜ੍ਹ ਪੜ੍ਹ ਕੇ, ਮਾਫ ਕਰਨਾ, ਬਾਣੀ ਕਿਸ ਕੋਈ ਵੀ ਬਾਣੀ ਪੜ੍ਹ ਲਿਓ, ਉਹ ਸਾਡੀ ਸਾਰੇ ਸਾਰੀ ਸਾਡੇ ਵਾਸਤੇ ਵਧੀਆ ਹੈ, ਪਰ ਕੱਲਾ ਸੁਖਮਨੀ ਸਾਹਿਬ ਦੀ ਬਾਣੀ ਨੂੰ ਇਸ ਤਰੀਕੇ ਨਾਲ ਲੈ ਕੇ ਇਹ ਸੁੱਖਾਂ ਦੀ ਮਣੀ ਹੈ, ਇਸ ਤਰੀਕੇ ਨਾਲ ਲੈ ਕੇ ਨਾ ਬਾਣੀ ਪੜ੍ਹੀਏ। ਘਰਾਂ ਵਿੱਚ ਸਹਿਜ ਪਾਠ ਰੱਖੀਏ। ਜਦੋਂ ਸਹਿਜ ਪਾਠ ਪੜ੍ਹਾਂਗੇ, ਬੜੇ ਐਸੇ ਬੇਅੰਤ ਸ਼ਬਦ ਜਿਹੜੇ ਹਨ ਉਹ ਸਾਹਮਣੇ ਆਉਂਦੇ ਨੇ। ਮਾਲਕ ਆਖਣ ਲੱਗੇ, ਗੁਰ ਪੂਰੈ ਚਰਨੀ ਲਾਇਆ। ਉਸ ਗੁਰੇ ਗੁਰ ਪੂਰੇ ਪਰਮਾਤਮਾ ਪਾਤਸ਼ਾਹ ਮਹਾਰਾਜ ਨੇ ਮੈਨੂੰ ਆਪਣੇ ਚਰਨਾਂ ਦੇ ਨਾਲ ਲਾ ਲਿਆ। ਹਰ ਸੰਗ ਸਹਾਈ ਪਾਇਆ। ਮਾਲਕ ਆਖਣ ਲੱਗੇ, ਹਰ ਜਗ੍ਹਾ ਦੇ ਉੱਤੇ ਉਸ ਪਰਮਾਤਮਾ ਨੂੰ ਮੈਂ ਸੰਗ, ਉਸ ਪਰਮਾਤਮਾ ਨੂੰ ਸਹਾਈ ਜਿਹੜਾ ਹੈ ਮੈਂ ਪਾ ਲਿਆ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ। ਸੱਜਣ ਉਹੀ ਹੈ ਜਿਹੜਾ ਹਰੇਕ ਜਗ੍ਹਾ ਦੇ ਉੱਤੇ ਆ ਕੇ ਕੰਮ ਆਏ। ਇਹ ਨਹੀਂ ਕਿ ਜਦੋਂ ਮੈਨੂੰ ਲੋੜ ਨਾ ਹੋਏ ਤੇ ਮੇਰੇ ਕਹੇ ਤੇਰੇ ਨਾਲ ਮੈਂ ਖੜਿਆ, ਜਦੋਂ ਲੋੜ ਹੋਏ ਤੇ ਪਿੱਠ ਛੁਡਾ ਕੇ ਭੱਜ ਜਾਏ। ਮਾਲਕ ਆਖਣ ਲੱਗੇ, ਸੱਜਣ ਬਣਾਉਣਾ ਚਾਹੁੰਦਾ ਹੈ ਤੇ ਗੁਰੂ ਦੇ ਸ਼ਬਦ ਨੂੰ ਸੱਜਣ ਬਣਾ, ਉਹ ਐਸਾ ਸੱਜਣ ਬਣੇਗਾ, ਹਰੇਕ ਜਗ੍ਹਾ ਦੇ ਉੱਤੇ ਤੇਰੇ ਨਾਲ ਸਹਾਈ ਹੋਏਗਾ। ਹਰ ਸੰਗ ਸਹਾਈ ਪਾਇਆ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਜਿੱਥੇ ਤੂੰ ਗੁਰੂ ਪਰਮਾਤਮਾ ਦੇ ਸ਼ਬਦ ਨੂੰ ਸੱਜਣ ਬਣਾ ਕੇ ਆਪਣੇ ਨਾਲ ਬੇਨਤੀ ਕਰੇਗਾ, ਮਹਾਰਾਜ ਮੇਰੇ ਨਾਲ ਖੜੋਗੇ, ਤੇ ਗੁਰੂਦੇਵ ਕਹਿਣ ਲੱਗੇ, ਹਰ ਸੰਗ ਸਹਾਈ ਪਾਇਆ। ਹਰੇਕ ਜਗ੍ਹਾ ਦੇ ਉੱਤੇ ਸਹਾਈ ਪਰਮਾਤਮਾ ਤੈਨੂੰ ਦਿਖੇਗਾ। ਜਹਾਂ ਜਾਈਐ ਤਹਾਂ ਸੁਹੇਲੇ।